ਮਤਲਬ ਆਪਾਂ ਫਸਮਾ ਮੁਕਾਬਲਾ ਰੱਖਿਆ।
ਬਹੁਤ ਜ਼ਬਰਦਸਤ ਐਤਕੀ ਸਾਡੀ ਆਪਸ ਦੇ ਵਿੱਚ ਟੱਕਰ ਆ। ਇਹਨਾਂ ਦੇ ਕਰੈਕਟਰ ਨੂੰ ਥੋੜ੍ਹਾ ਜਿਹਾ ਐਲੈਬੋਰੇਟ ਕੀਤਾ, ਜ਼ਿਆਦਾ ਸਟਰੋਂਗ ਬਣਾਇਆ, ਮੇਰੇ ਵਾਲੇ ਨੂੰ ਵੀ ਵੱਧ ਤਿੱਖਾ ਬਣਾਇਆ, ਸੋ ਮੈਨੂੰ ਲੱਗਦਾ ਕਿ ਜ਼ਿਆਦਾ ਕ੍ਰਿਸਪੀ ਹੋ ਗਈਆਂ ਚੀਜ਼ਾਂ।
ਵਨ ਇੱਕ ਘਰ ਦੀ ਕਹਾਣੀ ਸੀ, ਉਹ ਘਰ ਦੇ ਅੰਦਰ ਕੀ ਹੋ ਰਿਹਾ ਉਹਦੀ ਕਹਾਣੀ ਸੀ। ਨੂੰ ਨੀ ਮੈਂ ਸੱਸ ਕੁੱਟਣੀ ਟੂ ਪੂਰੇ ਪਿੰਡ ਦੀ ਕਹਾਣੀ ਹੈ, ਲੇਕਿਨ ਨੂੰਹ ਸੱਸ ਇੱਕ ਪਿੰਡ ਦੇ ਵਿੱਚ ਕੀ ਕੀ ਹੁੰਦਾ ਹੈ। ਮੈਨੂੰ ਇਹ ਸੀਗਾ ਕਿ ਮੈਂ ਵੀ ਐਕਸਪੈਰੀਮੈਂਟ ਕਰਾਂ, ਕਿਉਂਕਿ ਹੁਣ ਤੱਕ ਪੰਜਾਬ ਦੇ ਵਿੱਚ ਹੋਰਰ ਫਿਲਮਾਂ ਤਾਂ ਆਈਆਂ, ਲੇਕਿਨ ਹੋਰਰ ਡਰਾਮਾ ਮੂਵੀ ਨਹੀਂ ਆਈ ਜਿਹ 'ਚ ਤੁਸੀਂ ਭੂਤੀਆਂ ਦੇ ਨਾਲ ਹਸਾ ਸਕੋ।
ਤੇ ਸੈੱਟ 'ਤੇ ਕਈ ਵਾਰ ਇੱਦਾਂ ਦਾ ਹੋਇਆ ਕਿ ਮੈਂ ਪ੍ਰੈਂਕ ਵੀ ਕੀਤਾ, ਮੈਮ ਨਾਲ ਕੀਤਾ ਸੀਗਾ ਇੱਕ ਤਾਂ ਪ੍ਰੈਂਕ ਮੈਂ, ਤੇ ਉਹ ਸੱਚੀ 'ਚ ਡਰ ਗਏ ਸੀ ਬਹੁਤ ਜ਼ਿਆਦਾ।
ਮੈਨੂੰ ਮੈਸੇਜ ਆਇਆ ਦੋ ਤਿੰਨ, ਕਹਿੰਦੇ ਵੀ ਮੇਰੀ ਨਾ ਵਾਈਫ ਦੀ ਅਤੇ ਮੇਰੀ ਮਦਰ ਦੀ ਬਣਦੀ ਨਹੀਂ ਸੀ, ਅਤੇ ਮੈਂ ਕੁਦਰਤੀ ਉਹਨਾਂ ਨੂੰ ਫਿਲਮ ਦੇਖਣ ਲੈ ਗਿਆ, ਅਤੇ ਬਾਅਦ 'ਚ ਫਿਲਮ ਦੇਖ ਕੇ ਉਹਨਾਂ ਨੇ ਦੋਵਾਂ ਨੂੰ ਇੱਕ ਦੂਜੇ ਨੂੰ ਹੱਗ ਕੀਤੀ ਅਤੇ ਕਹਿੰਦਾ ਮੇਰਾ ਘਰ ਬਹੁਤ ਵਧੀਆ ਹੋ ਗਿਆ ਫਿਲਮ ਦੇਖ ਕੇ। ਅਤੇ ਇੱਦਾਂ ਬਹੁਤ ਬੰਦੇ ਨੇ ਜਿਹੜੇ ਮੈਨੂੰ ਫੋਨ ਨਹੀਂ ਕਰ ਸਕਦੇ।
ਤੁਸੀਂ ਰੀਲਾਂ ਬਣਾਉਂਦੇ ਹੋ?
ਬਣਾਉਂਦੀ ਹਾਂ ਬਿਲਕੁਲ।
ਕਦੇ ਕਿਸੇ ਨੇ ਰੋਕਿਆ, ਕਦੇ ਸਾਸੂ ਮਾਂ ਨੇ ਰੋਕਿਆ?
ਨਹੀਂ, ਬਿਲਕੁਲ ਵੀ ਨਹੀਂ।
ਕਦੇ ਉਹਨਾਂ ਨਾਲ ਬਣਾਈ ਹੈ?
ਨਹੀਂ, ਮੈਨੂੰ ਅੱਜ ਆਈਡੀਆ ਆਇਆ, ਬਣਾਵਾਂਗੀ ਹੁਣ। ਉਹਨਾਂ ਨਾਲ ਨਹੀਂ ਮੈਂ ਕਦੇ ਬਣਾਈ, ਬਟ ਹਾਂ, ਹੁਣ ਤੁਹਾਡੇ ਕੁਐਸਚਨ ਤੋਂ ਬਾਅਦ ਜ਼ਰੂਰ ਬਣਾਉਂਗੀ।
ਅਸੀਂ ਤਾਂ ਸੱਸ ਕੁੱਟਣੀ ਫੋਰ ਫਾਈਵ ਸਿਕਸ ਸੈਵਨ ਏਟ। ਹੁਣ ਅੱਜ ਤੁਸੀਂ ਬੈਠੇ ਹੋ, ਕੱਲ੍ਹ ਨੂੰ ਤੁਹਾਡੇ ਜਵਾਕ ਇੱਥੇ ਬੈਠੇ ਹੋਣਗੇ, ਉਦੋਂ ਨੂੰ ਨੀ ਮੈਨੂੰ ਸੱਸ ਕੁੱਟਣੀ ਪਤਾ ਨਹੀਂ ਚਾਲੀ ਪੰਜਾਹ ਕਿਹੜਾ ਨੰਬਰ ਚੱਲ ਰਿਹਾ ਹੋਣਾ।
ਇਹ ਸੀਰੀਜ਼ ਚੱਲ ਰਹੀ ਹੋਏਗੀ ਉਦੋਂ ਵੀ।
ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਨੂੰਹ ਸੱਸ ਦੀ ਲੜਾਈ ਹੁਣ ਸਿਨੇਮਾ ਘਰਾਂ ਤੱਕ ਪਹੁੰਚ ਚੁੱਕੀ ਹੈ ਤੇ ਸੱਤ ਜੂਨ ਨੂੰ ਇਹ ਫਿਲਮ ਤੁਸੀਂ ਅ, ਦੇਖਣ ਜ਼ਰੂਰ ਜਾਣਾ ਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਅਨੀਤਾ ਮੈਮ ਸਾਡੇ ਨਾਲ ਨੇ। ਮੈਮ, ਸਵਾਗਤ ਹੈ ਤੁਹਾਡਾ।
ਬਹੁਤ ਸ਼ੁਕਰੀਆ।
ਮੈਮ, ਇੱਕ ਵਾਰ ਫਿਰ ਤੋਂ ਨੀ ਮੈਂ ਸੱਸ ਕੁੱਟਣੀ ਫਿਲਮ ਦੋ ਰਿਲੀਜ਼ ਹੋਣ ਵਾਲੀ ਹੈ ਤੇ ਪਹਿਲੀ ਫਿਲਮ ਨਾਲੋਂ ਇਸ ਫਿਲਮ ਦੇ ਵਿੱਚ ਕੀ ਵੱਖਰਾ ਹੈ?
ਬਹੁਤ ਕੁਛ ਵੱਖਰਾ ਬੇਟਾ, ਜਦੋਂ ਵੀ ਕੋਈ ਨਵੀਂ ਫਿਲਮ ਬਣਦੀ ਹੈ ਤੇ ਕਾਪੀ ਪੇਸਟ ਤੇ ਨਹੀਂ ਕਰਦੇ ਅਸੀਂ, ਹਮੇਸ਼ਾ ਕੋਸ਼ਿਸ਼ ਕਰਦੇ ਹਾਂ ਕਿ ਨਵੀਆਂ ਚੀਜ਼ਾਂ, ਵੱਧ ਵਧੀਆ, ਵੱਧ ਮਸਾਲੇ, ਵੱਧ ਐਂਟਰਟੇਨਮੈਂਟ ਲੈ ਕੇ ਆਈਏ।
ਜੀ
ਸੋ ਫੁੱਲ ਪੈਕੇਜ ਦੇ ਨਾਲ ਅਸੀਂ ਆਏ ਹਾਂ।
ਜੀ ਇਸ ਫਿਲਮ ਦੇ ਵਿੱਚ ਤੁਹਾਨੂੰ ਤੁਹਾਡੀ ਨੂੰਹ ਨੇ ਕਿੰਨਾ ਕੁ ਤੰਗ ਕੀਤਾ?
ਪਿਛਲੀ ਵਾਰੀ ਜਿੰਨਾ ਕੀਤਾ ਸੀ ਉਹਦੇ ਨਾਲੋਂ ਪੰਜ ਗੁਣਾ ਵੱਧ ਕੀਤਾ ਤੇ ਮੈਂ ਉਹਨੂੰ ਦਸ ਗੁਣਾ ਵੱਧ ਕੀਤਾ।
ਜੀ, ਮਤਲਬ ਆਪਾਂ ਫਸਮਾ ਮੁਕਾਬਲਾ ਰੱਖਿਆ।
ਬਹੁਤ ਜ਼ਬਰਦਸਤ ਐਤਕੀ ਸਾਡੀ ਆਪਸ ਦੇ ਵਿੱਚ ਟੱਕਰ ਆ। ਇਹਨਾਂ ਦੇ ਕਰੈਕਟਰ ਨੂੰ ਥੋੜ੍ਹਾ ਜਿਹਾ ਐਲੈਬੋਰੇਟ ਕੀਤਾ, ਜ਼ਿਆਦਾ ਸਟਰੋਂਗ ਬਣਾਇਆ, ਮੇਰੇ ਵਾਲੇ ਨੂੰ ਵੀ ਵੱਧ ਤਿੱਖਾ ਬਣਾਇਆ, ਸੋ ਮੈਨੂੰ ਲੱਗਦਾ ਕਿ ਜ਼ਿਆਦਾ ਕ੍ਰਿਸਪੀ ਹੋ ਗਈਆਂ ਚੀਜ਼ਾਂ।
ਜੀ, ਅ, ਤੁਹਾਨੂੰ ਮੈਮ ਜੀ, ਤੁਸੀਂ ਕਿੰਨਾ ਕੁ ਤੰਗ ਕੀਤਾ ਆਪਣੀ ਸੱਸੂ ਮਾਂ ਨੂੰ?
ਤੁਸੀਂ ਟ੍ਰੇਲਰ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ, ਪੂਰੀ ਟੱਕਰ ਦੇ ਰਹੀ ਹਾਂ ਮੈਂ ਮੈਮ ਨੂੰ ਇਸ ਵਾਰ ਫਿਲਮ 'ਚ, ਤੇ ਜਦੋਂ ਸੱਤ ਜੂਨ ਨੂੰ ਸਾਰੇ ਫਿਲਮ ਦੇਖਣ ਜਾਣਗੇ ਤਾਂ ਬਹੁਤ ਇੰਜੋਏ ਕਰਨਗੇ।
ਜੀ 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 ਅ, ਤਾਂ ਇਸ ਫਿਲਮ ਦੇ ਵਿੱਚ ਇਲੈਕਸ਼ਨ ਵਾਲਾ ਵੀ ਸੀਨ ਆਉਂਦਾ, ਅੱਗੇ ਇਲੈਕਸ਼ਨ ਵੀ ਆ ਰਹੇ ਨੇ, ਕੀ ਲੱਗਦਾ ਹੈ?
ਜੀ। ਦੇਖੋ, ਇਹ ਜਿਹੜੇ ਸਾਡੇ ਇਲੈਕਸ਼ਨਸ ਵਾਲੇ ਰਿਜ਼ਲਟ ਹੈਗੇ ਨੇ, ਉਹ ਤਾਂ ਸੱਤ ਜੂਨ ਨੂੰ ਜਾ ਕੇ ਹੀ ਪਤਾ ਲੱਗਣੇ ਹੈ।
ਜੀ
ਜਿਵੇਂ ਤੁਸੀਂ ਟ੍ਰੇਲਰ 'ਚ ਦੇਖਿਆ ਹੋਣਾ, ਆਪਸ 'ਚ ਆਪਾਂ ਆਮਣੇ ਸਾਹਮਣੇ ਖੜ੍ਹੇ ਹੋਏ ਹਾਂ, ਕਿਉਂਕਿ ਬਹੁਤ ਰੇਅਰ ਹੁੰਦਾ ਕਿ ਇੱਕੋ ਹੀ ਘਰ 'ਚ ਸੱਸ ਵੀ ਖੜ੍ਹੀ ਹੈ ਅਤੇ ਨੂੰਹ ਵੀ ਉਹਦੇ ਅਪੋਜ਼ਿਟ ਖੜ੍ਹੀ ਹੈ।
ਜੀ
ਸੋ ਇਹ ਜਿਹੜੀ ਤਕਰਾਰ ਹੈ ਨਾ, ਇਹ ਬਹੁਤ ਐਂਟਰਟੇਨਮੈਂਟ ਨਾਲ ਭਰੀ ਹੋਈ ਹੈ। ਇਹਦੇ 'ਚ ਪੋਲੀਟੀਕਲ ਡਰਾਮਾ ਵੀ ਹੈਗਾ ਅਤੇ ਆਪਾਂ ਇੱਕ ਚੰਕ ਹੋਰਰ ਕਾਮੇਡੀ ਦਾ ਵੀ ਰੱਖਿਆ ਹੋਇਆ ਵਿੱਚ।
ਜੀ ਤਾਂ ਜਿਹੜੇ ਦਰਸ਼ਕ ਫਿਲਮ ਦੇਖਣ ਆਉਣਗੇ, ਅਸੀਂ ਉਹਨਾਂ ਨੂੰ ਜ਼ਰੂਰ ਪੁੱਛਾਂਗੇ ਵੀ ਇਹਨਾਂ 'ਚ ਤੁਹਾਨੂੰ ਕਿਹੜਾ ਲੀਡਰ ਜ਼ਿਆਦਾ ਪਸੰਦ ਆਇਆ?
ਜੀ। ਜੀ ਬਿਲਕੁਲ, ਆਫ ਕੋਰਸ।
ਜੀ। ਤਾਂ ਜੇ ਤੁਹਾਨੂੰ ਕਦੇ ਰੀਅਲ ਲਾਈਫ ਦੇ ਵਿੱਚ ਮੌਕਾ ਮਿਲਦਾ ਹੈ ਕਿ ਤੁਸੀਂ ਇਲੈਕਸ਼ਨ ਲੜੋ ਤਾਂ ਲੜੋਗੇ?
ਜੇ ਵਧੀਆ ਕੋਈ ਪਾਰਟੀ ਹੋਏਗੀ, ਅੱਛੀ ਪੋਜੀਸ਼ਨ ਹੋਏਗੀ ਤੇ ਹੋ ਸਕਦਾ।
ਜੀ।
ਅਜੇ ਕੁਝ ਨਹੀਂ ਕਿਹਾ ਜਾ ਸਕਦਾ।
ਜੀ। ਅ, ਮੋਹਿਤ ਸਰ, ਤੁਹਾਡੇ ਵੱਲੋਂ ਫਿਲਮ ਲਿਖੀ ਗਈ ਹੈ, ਬਹੁਤ ਸੋਹਣੀ, ਅਸੀਂ ਟ੍ਰੇਲਰ ਦੇਖਿਆ ਨਾ, ਇਸ ਫਿਲਮ ਦੇ ਵਿੱਚ ਹੋਰ ਕੀ ਕੁਝ ਖਾਸ ਰਹਿਣ ਵਾਲਾ?
ਇਹਦੇ ਵਿੱਚ ਸਭ ਤੋਂ ਖਾਸ ਤੋਂ ਇਹ ਹੈ, ਸੱਸ ਕੁੱਟਣੀ ਵਨ 'ਚ ਕੁਛ ਕਰੈਕਟਰ ਨਹੀਂ ਸੀਗੇ ਜਿਹੜੇ ਇਹ 'ਚ ਨੇ। ਹਰਬੀ ਸੰਘਾ ਜੀ, ਰੁਪਿੰਦਰ ਰੂਪੀ ਮੈਡਮ, ਨੇਹਾ ਸੁਖਰਾਜ, ਪੰਜ ਛੇ ਕਰੈਕਟਰ ਇੱਦਾਂ ਦੇ ਨੇ ਜਿਹੜੀ ਵਨ 'ਚ ਨਹੀਂ ਸੀਗੇ। ਕੁਛ ਤੀਨ ਬੱਚੇ ਨਵੇਂ। ਇਹ ਪੂਰੀ ਫੈਮਿਲੀ ਪੈਕੇਜ ਮੂਵੀ ਹੈ। ਸੱਸ ਕੁੱਟਣੀ ਵਨ ਇੱਕ ਘਰ ਦੀ ਕਹਾਣੀ ਸੀ, ਉਹ ਘਰ ਦੇ ਅੰਦਰ ਕੀ ਹੋ ਰਿਹਾ ਉਹਦੀ ਕਹਾਣੀ ਸੀ।
ਜੀ।
ਨੂੰ ਨੀ ਮੈਂ ਸੱਸ ਕੁੱਟਣੀ ਟੂ ਪੂਰੇ ਪਿੰਡ ਦੀ ਕਹਾਣੀ ਹੈ, ਲੇਕਿਨ ਨੂੰਹ ਸੱਸ ਇੱਕ ਪਿੰਡ ਦੇ ਵਿੱਚ ਕੀ ਕੀ ਹੁੰਦਾ, ਇਹ ਕੀ ਕੁਛ ਕਰਦੇ ਨੇ, ਉਹਨਾਂ ਦੀ ਕਿਹੜੀਆਂ ਗੱਲਾਂ ਮੰਨਦੇ ਨੇ, ਕਿਹੜੀਆਂ ਨਹੀਂ ਆ।
ਜੀ।
ਤੇ ਇਹ ਸਾਰੀ ਕਹਾਣੀ ਪੋਲੀਟੀਕਲ ਹੋਰਰ ਫੈਮਿਲੀ ਡਰਾਮਾ ਦੇ ਨਾਲ ਦਿਖਾਈ ਗਈ ਹੈ।
ਜੀ। ਅ, ਇਸ ਫਿਲਮ ਦੇ ਵਿੱਚ ਤੁਸੀਂ ਹੋਰਨ ਸੀਨ ਯੂਜ਼ ਕੀਤਾ ਹੈ, ਐਡ ਕੀਤਾ ਹੈ ਨਾ, ਅ, ਕੀ ਲੱਗਦਾ ਹੈ ਕਿ ਇਹ ਦਿਮਾਗ ਦੇ ਵਿੱਚ ਕਿੱਦਾਂ ਆਇਆ?
ਦੇਖੋ, ਮੈਨੂੰ ਇੱਦਾਂ ਲੱਗ ਮੈਨੂੰ ਸ਼ੁਰੂ ਤੋਂ ਇਹ ਸੀਗਾ ਕਿ ਸੱਸ ਕੁੱਟਣੀ ਵਨ ਹੈ ਜਿਹੜੀ, ਉਹ ਐਂਟਰਟੇਨਿੰਗ ਬਣਾਉਣੀ ਬਹੁਤ ਜ਼ਰੂਰੀ ਹੈ। ਅਤੇ ਐਂਟਰਟੇਨਮੈਂਟ ਦਾ ਜਦੋਂ ਨਾਮ ਆਉਂਦਾ, ਫਿਰ ਤੁਹਾਡੇ ਦਿਮਾਗ 'ਚ ਆਉਂਦਾ ਸਭ ਤੋਂ ਪਹਿਲਾਂ ਡਰਾਮਾ। ਡਰਾਮਾ ਡਿਫਰੈਂਟ ਡਿਫਰੈਂਟ ਤਰ੍ਹਾਂ ਦਾ ਹੁੰਦਾ ਹੈ, ਫੈਮਿਲੀ ਡਰਾਮਾ, ਹੋਰਰ ਡਰਾਮਾ, ਕਿਸੇ ਵੀ ਤਰੀਕੇ ਨਾਲ ਤੁਸੀਂ ਉਹਨੂੰ ਕ੍ਰੀਏਟ ਕਰ ਸਕਦੇ ਹੋ। ਸੋ ਹੋਰਰ 'ਚ ਨਾ ਡਰ ਹੈ ਅਤੇ ਕਾਮੇਡੀ ਵੀ ਨਿਕਲ ਸਕਦੀ ਹੈ। ਬਹੁਤ ਇੱਦਾਂ ਦੀ ਫਿਲਮਾਂ ਸੀਗੀਆਂ, ਫਿਲਮ ਆਈ ਸੀਗੀ ਭੂਲ ਭੁਲੱਈਆ, ਉਹ basically it's a horror drama movie, no typical horror ਨਹੀਂ ਸੀਗਾ।
ਜੀ।
ਸੋ ਮੈਨੂੰ ਇਹ ਸੀਗਾ ਕਿ ਮੈਂ ਵੀ ਐਕਸਪੈਰੀਮੈਂਟ ਕਰਾਂ, ਕਿਉਂਕਿ ਹੁਣ ਤੱਕ ਪੰਜਾਬ ਦੇ ਵਿੱਚ ਹੋਰਰ ਫਿਲਮਾਂ ਤਾਂ ਆਈਆਂ, ਲੇਕਿਨ ਹੋਰਰ ਡਰਾਮਾ ਮੂਵੀ ਨਹੀਂ ਆਈ ਜਿਹ 'ਚ ਤੁਸੀਂ ਭੂਤੀਆਂ ਦੇ ਨਾਲ ਹ ਹਸਾ ਸਕੋ।
ਜੀ।
ਹੋਰਰ ਡਰਾਮਾ ਮੂਵੀ ਨਹੀਂ ਆਈ ਹੁਣ ਤੱਕ। ਸੋ ਇਹ ਪਹਿਲੀ ਫਿਲਮ ਹੈ ਜਿਹੜੀ ਹੋਰਰ ਡਰਾਮਾ ਮੂਵੀ ਹੈ, ਇੱਕ ਛੋਟਾ ਜਿਹਾ ਚੰਕ ਹੈ ਬੇਸਿਕਲੀ, ਬਾਕੀ ਤਾਂ ਨੂੰਹ ਸੱਸ ਦੀ ਟਸਲ ਹੈ।
ਜੀ। ਤਾਂ ਅ, ਨੂੰਹ ਜਿੰਦੇ ਜੀ ਤਾਂ ਪੂਰਾ ਮੁਕਾਬਲਾ ਰੱਖਦੀ ਹੈ ਤੇ ਮਰੇ ਤੋਂ ਬਾਅਦ ਵੀ ਤੁਹਾਨੂੰ ਤੰਗ ਕਰਦੀ ਹੈ।
ਉਹ ਬਹੁਤ ਜ਼ਬਰਦਸਤ ਹੈ ਨਾ, ਇਸ ਕਰਕੇ ਮਤਲਬ ਉਹਦੇ 'ਚੋਂ ਜ਼ਹਿਰ ਖਤਮ ਨਹੀਂ ਸੀ ਹੋਇਆ, ਉਹਨੇ ਸੋਚਿਆ ਮਰਨ ਤੋਂ ਬਾਅਦ ਵੀ ਡੰਗ ਮਾਰਨੇ। ਸੋ ਮਰਨ ਤੋਂ ਬਾਅਦ ਵੀ ਡੰਗ ਮਾਰਦੀ ਹੈ, ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੀ ਹੈ।
ਜੀ। ਜੀ।
ਬਸ ਫਿਰ ਪਰਮਾਤਮਾ ਦੇ ਅੱਗੇ ਬੇਨਤੀ ਕਰਦੇ ਹਾਂ ਤੇ ਉਹ ਫਿਰ ਬਾਂਹ ਫੜਦਾ ਸਾਡੀ ਤੇ ਅਸੀਂ ਫਿਰ ਉਸ ਭਵ ਸਾਗਰ 'ਚੋਂ ਪਾਰ ਨਿਕਲਦੇ ਹਾਂ।
ਜੀ। ਤਾਂ ਤੁਹਾਨੂੰ ਕਿਵੇਂ ਲੱਗਿਆ ਜਦੋਂ ਤੁਸੀਂ ਫਿਲਮ ਦੇ ਵਿੱਚ ਭੂਤ ਵਾਲਾ ਸੀਨ ਕਰਦੇ ਹੋ, ਅ, ਤਾਂ ਕਿੰਨਾ ਕੁ ਡਰ ਲੱਗਿਆ ਤੇ ਕਿੰਨਾ ਕੁ ਤੁਸੀਂ ਹੋਰਾਂ ਨੂੰ ਡਰਾਇਆ?
ਮੈਨੂੰ ਡਰ ਨਹੀਂ ਲੱਗਿਆ, ਮੈਂ ਬਾਕੀਆਂ ਨੂੰ ਬਹੁਤ ਡਰਾਇਆ।
ਜੀ।
ਐਕਚੁਅਲ 'ਚ ਜਦੋਂ ਮੈਂ ਉਸ ਗੈਟਅਪ 'ਚ ਆਉਂਦੀ ਸੀ, ਮੈਨੂੰ ਉਹ ਗੈਟਅਪ ਕਰਨ 'ਚ ਐਟਲੀਸਟ ਤਿੰਨ ਚਾਰ ਘੰਟੇ ਲੱਗਦੇ ਸੀਗੇ, ਅਤੇ ਜਿੰਨਾ ਟਾਈਮ ਮੈਨੂੰ ਉਹ ਗੈਟਅਪ ਨੂੰ ਦੇ ਵਿੱਚ ਆਉਣ 'ਚ ਲੱਗਦਾ ਸੀਗਾ, ਉਨਾ ਹੀ ਮੈਨੂੰ ਰਿਮੂਵ ਕਰਨ 'ਚ ਵੀ ਲੱਗਦਾ ਸੀਗਾ, because ਇੱਕ ਬਹੁਤ ਹੀ ਚੈਲੰਜਿੰਗ ਵਾਲਾ ਕਰੈਕਟਰ ਸੀਗਾ ਉਹ।
ਜੀ। ਜੀ।
ਅਤੇ ਸੈੱਟ 'ਤੇ ਕਈ ਵਾਰ ਇੱਦਾਂ ਦਾ ਹੋਇਆ ਕਿ ਮੈਂ ਪ੍ਰੈਂਕ ਵੀ ਕੀਤਾ, ਮੈਮ ਨਾਲ ਕੀਤਾ ਸੀਗਾ ਇੱਕ ਤਾਂ ਪ੍ਰੈਂਕ ਮੈਂ, ਅਤੇ ਉਹ ਸੱਚੀ 'ਚ ਡਰ ਗਏ ਸੀ ਬਹੁਤ ਜ਼ਿਆਦਾ।
ਜੀ।
ਐਂਡ ਮੋਰ ਓਵਰ ਮੈਨੂੰ ਯਾਦ ਹੈ ਜਿਸ ਰਾਤ ਆਪਾਂ ਸ਼ੂਟ ਕਰਦੇ ਪਏ ਸੀ, ਮਾਹੌਲ ਵੀ ਇੱਦਾਂ ਦਾ ਬਣ ਗਿਆ ਸੀ, ਹਵਾ ਚੱਲ ਰਹੀ ਸੀ ਐਂਡ ਪੇੜ ਪੱਤੇ, ਉੱਦਾਂ ਦੀ ਲਾਈਟਿੰਗ ਸਾਰੀ ਹੋਈ ਸੀ, ਪੂਰਾ ਐਟਮੋਸਫੇਅਰ ਨਾ ਉੱਦਾਂ ਦਾ ਹੀ ਕ੍ਰੀਏਟ ਹੋਇਆ ਹੋਇਆ ਸੀ। ਔਰ ਇੱਕ ਸਪੋਰਟ ਟੀਮ 'ਚੋਂ ਵੀ ਇੱਕ ਮੈਂ ਕਿਸੇ ਨੂੰ ਡਰਾਇਆ ਸੀਗਾ, ਉਹ ਲਿਟਰਲੀ ਮੈਨੂੰ ਦੇਖ ਕੇ ਭੱਜ ਗਏ ਸੀਗੇ, ਤਾਂ ਮੈਨੂੰ ਬਹੁਤ ਮਜ਼ਾ ਆਇਆ। ਯਾ।
ਇਹ ਤਾਂ ਇੱਕ ਫਿਲਮ ਹੈ, ਰੀਅਲ ਲਾਈਫ ਦੇ ਵਿੱਚ ਤੁਹਾਡੀ ਆਪਣੀ ਸੱਸ ਨਾਲ ਕਿੰਨੀ ਕੁ ਬਣਦੀ ਹੈ, ਕਿੰਨਾ ਕੁ ਪਿਆਰ ਕਰਦੇ ਨੇ ਉਹ, ਕਿ ਲੜਾਈ ਝਗੜੇ ਹੁੰਦੇ ਨੇ?
ਨਹੀਂ, ਇੱਦਾਂ ਨਹੀਂ ਹੈ। ਦੇਖੋ, ਇਹ ਜਿਹੜੇ ਖੱਟੇ ਮਿੱਠਾ ਜਿਹਾ ਰਿਸ਼ਤਾ ਹੈਗਾ, ਇਹ ਘਰ ਹਰ ਘਰ ਦੀ ਕਹਾਣੀ ਹੈ, ਇਕੱਲੀ ਮੇਰੀ ਨਹੀਂ, ਸਾਰਿਆਂ ਦੀ। ਪਿਆਰ ਵੀ ਹੁੰਦਾ ਹੈ ਅਤੇ ਤਕਰਾਰ ਵੀ ਹੁੰਦੀ ਹੈ ਕਈ ਵਾਰ ਛੋਟੀ ਛੋਟੀ ਗੱਲਾਂ ਦੇ ਵਿੱਚ। ਦੇਖੋ, ਮਾਵਾਂ ਔਰ ਧੀਆਂ ਵਿੱਚ ਵੀ ਤਾਂ ਕੁਛ ਨਾ ਕੁਛ ਹੋ ਹੀ ਜਾਂਦਾ ਨਾ। ਸੋ ਆਪਾਂ ਉਸ ਚੀਜ਼ ਨੂੰ ਇੰਨਾ ਜ਼ਿਆਦਾ ਕਿਉਂ ਹਾਈਲਾਈਟ ਕਰੀਏ ਕਿ ਇਹ ਸੱਸ ਔਰ ਨੂੰਹ ਵਿੱਚ ਇਹ ਚੀਜ਼ ਹੁੰਦੀ ਹੈ ਤਾਂ ਨੂੰਹ ਕਪੱਤੀ ਹੈ ਜਾਂ ਸੱਸ ਕਪੱਤੀ ਹੈ। ਦੇਖੋ, ਡਿਫਰੈਂਸਿਸ ਹੁੰਦੇ ਹੈ। ਜਿਹੜੀ ਡੋਟਰ ਹੁੰਦੀ ਹੈ ਉਹਦੀ ਅਪਬ੍ਰਿੰਗਿੰਗ ਹੋਰ ਹੁੰਦੀ ਹੈ, ਉਹਦਾ ਮਾਹੌਲ, ਉਹ ਜਿਹੜੇ ਘਰੋਂ ਆਈ ਹੁੰਦੀ ਹੈ ਉਹ ਹੋਰ ਹੁੰਦਾ, ਇੱਕ ਨਵੇਂ ਮਾਹੌਲ 'ਚ ਜਾ ਰਹੀ ਹੈ। ਸੋ ਕਿਤੇ ਨਾ ਕਿਤੇ ਛੋਟੀ ਛੋਟੀ ਤਕਰਾਰ ਨੂੰ ਜੇ ਆਪਾਂ ਸੋਲਵ ਕਰਨਾ ਚਾਹੀਏ ਤਾਂ ਆਫ ਕੋਰਸ ਇੱਕ ਦੂਸਰੇ ਨਾਲ ਡਿਸਕਸ ਕਰਕੇ, ਅੰਡਰਸਟੈਂਡਿੰਗ ਰੱਖ ਕੇ ਜ਼ਰੂਰ ਕਰ ਸਕਦੇ ਹਾਂ ਜੀ।
ਜੀ। ਤੁਹਾਨੂੰ ਕੀ ਲੱਗਦਾ ਹੈ, ਜਦੋਂ ਇਹ ਫਿਲਮ ਰਿਲੀਜ਼ ਹੋਏਗੀ, ਉਸ ਤੋਂ ਬਾਅਦ ਜਿਹੜੀ ਨੂੰਹ ਆਪਣੀ ਸੱਸ ਨਾਲ ਫਿਲਮ ਦੇਖਣ ਜਾਏਗੀ, ਉਹਨਾਂ ਦੇ ਵਿੱਚ ਕਿੰਨਾ ਕੁ ਪਿਆਰ ਵੱਧ ਜਾਏਗਾ ਜਾਂ ਫਿਰ ਤੁਹਾਡੀ ਇਹ ਲੜਾਈ ਦੇਖ ਕੇ ਉਹ ਵੀ ਹੋਰ ਮੁਕਾਬਲੇ 'ਚ ਆ ਜਾਣਗੀਆਂ?
ਪਿਛਲੀ ਵਾਰੀ ਜਦੋਂ ਅਸੀਂ ਪਹਿਲੀ ਵਾਰੀ ਫਿਲਮ ਜਿਹੜੀ ਰਿਲੀਜ਼ ਸਾਡੀ ਹੋਈ ਸੀ, ਤੇ ਉਦੋਂ ਸਾਨੂੰ ਇਸ ਗੱਲ ਦਾ ਬੜਾ ਵਿਰੋਧ ਝੱਲਣਾ ਪਿਆ ਸੀ। ਸੱਸਾਂ ਨੂੰ ਲੱਗਦਾ ਸੀਗਾ ਕਿ ਸੱਸਾਂ ਦੇ ਵਿਰੁੱਧ ਹੈ ਫਿਲਮ, ਤੇ ਅਸੀਂ ਉਦੋਂ ਵੀ ਕਿਹਾ ਸੀਗਾ ਕਿ ਇਕੱਠੇ ਆਓ ਤੇ ਹੱਸਦੇ ਹੱਸਦੇ ਜਾਓਗੇ।
ਜੀ।
ਹੁਣ ਵੀ ਅਸੀਂ ਉਹੀ ਗੱਲ ਕਹਿ ਰਹੇ ਹਾਂ ਕਿ ਇਕੱਠੇ ਆਓ, ਹੱਸਦੇ ਹੱਸਦੇ ਜਾਓਗੇ।
ਜੀ। ਤਾਂ ਜਦੋਂ ਸਰ ਤੁਸੀਂ ਪਹਿਲੀ ਫਿਲਮ ਲਿਖਦੇ ਹੋ, ਉਸ ਤੋਂ ਬਾਅਦ ਫਿਲਮ ਰਿਲੀਜ਼ ਹੁੰਦੀ ਹੈ, ਬਹੁਤ ਪਿਆਰ ਮਿਲਿਆ। ਹੁਣ ਤੱਕ ਲੋਕ ਜੇਕਰ ਇਹ ਫਿਲਮ ਨੂੰ ਦੀ ਹਲੇ ਤਾਂ ਟਾਈਮਿੰਗ ਪਈ ਹੈ, ਇਸ ਤੋਂ ਪਹਿਲਾਂ ਜੇ ਅੱਜ ਵੀ ਅਸੀਂ ਪਹਿਲੀ ਫਿਲਮ ਲਗਾ ਲਈਏ ਤਾਂ ਅੱਜ ਵੀ ਇੱਦਾਂ ਲੱਗੇਗਾ ਜਦੋਂ ਹੁਣੇ ਰਿਲੀਜ਼ ਹੋਈ ਹੈ ਨਾ। ਤਾਂ ਉਸ ਫਿਲਮ ਦੇ ਵਿੱਚ ਤੁਸੀਂ ਜਦੋਂ ਇਹ ਦਿਖਾਇਆ, ਕਰੈਕਟਰ ਦਿਖਾਇਆ ਨੂੰਹ ਸੱਸ ਦੀ ਲੜਾਈ ਹੈ ਨਾ, ਉਸ ਤੋਂ ਬਾਅਦ ਫਿਲਮ ਰਿਲੀਜ਼ ਹੁੰਦੀ ਹੈ ਅਤੇ ਤੁਹਾਨੂੰ ਕਦੇ ਫੋਨ ਆਇਆ ਕਿ ਤੁਹਾਡੀ ਫਿਲਮ ਦੇਖਣ ਤੋਂ ਬਾਅਦ ਸਾਡੇ ਘਰੇ ਕਲੇਸ਼ ਵੱਧ ਗਿਆ ਜਾਂ ਫਿਰ ਘੱਟ ਗਿਆ?
ਮੈਨੂੰ ਮੈਸੇਜ ਆਇਆ ਦੋ ਤਿੰਨ, ਕਹਿੰਦੇ ਵੀ ਮੇਰੀ ਨਾ ਵਾਈਫ ਦੀ ਅਤੇ ਮੇਰੀ ਮਦਰ ਦੀ ਬਣਦੀ ਨਹੀਂ ਸੀ ਅਤੇ ਮੈਂ ਕੁਦਰਤੀ ਉਹਨਾਂ ਨੂੰ ਫਿਲਮ ਦੇਖਣ ਲੈ ਗਿਆ ਅਤੇ ਬਾਅਦ 'ਚ ਫਿਲਮ ਦੇਖ ਕੇ ਉਹਨਾਂ ਨੇ ਦੋਵਾਂ ਨੂੰ ਇੱਕ ਦੂਜੇ ਨੂੰ ਹੱਗ ਕੀਤੀ ਅਤੇ ਕਹਿੰਦਾ ਮੇਰਾ ਘਰ ਬਹੁਤ ਵਧੀਆ ਹੋ ਗਿਆ ਫਿਲਮ ਦੇਖ ਕੇ।
ਜੀ। ਜੀ।
ਅਤੇ ਇੱਦਾਂ ਬਹੁਤ ਬੰਦੇ ਨੇ ਜਿਹੜੇ ਮੈਨੂੰ ਫੋਨ ਨਹੀਂ ਕਰ ਸਕਦੇ, ਕਿੰਨੇ ਬੰਦੇ ਹੋਣਗੇ ਇੱਦਾਂ ਪੂਰੇ ਵਰਲਡ ਵਾਈਡ।
ਜੀ।
ਸੋ ਇੱਕ ਫਿਲਮ ਜੇ ਤੁਹਾਡਾ ਲਾਈਫ ਚੇਂਜ ਕਰਦੀ ਹੈ, ਕਿਉਂਕਿ ਤੁਸੀਂ ਦੇਖਣ ਜਾਂਦੇ ਹੋ, ਹੱਸ ਕੇ ਆ ਗਏ ਉਹਦਾ ਫਾਇਦਾ ਨਹੀਂ। ਜੇ ਤੁਸੀਂ ਨਾਲ ਹੱਸ ਕੇ ਵੀ ਆ ਰਹੇ ਹੋ, ਕੁਛ ਸਿੱਖ ਕੇ ਵੀ ਆ ਰਹੇ ਹੋ, ਤੁਹਾਡੀ ਲਾਈਫ 'ਚ ਚੇਂਜਿੰਗ ਆ ਰਿਹਾ, ਤਾਂ ਮੇਰੇ ਮੇਰੇ ਹਿਸਾਬ ਨਾਲ ਮੇਰੀ ਬਹੁਤ ਵੱਡੀ ਜਿੱਤ ਹੈ ਉਹ।
ਜੀ। ਤਾਂ ਅ, ਕਿੱਦਾਂ ਮਹਿਸੂਸ ਕੀਤਾ ਜਦੋਂ ਤੁਹਾਨੂੰ ਇੱਦਾਂ ਦੇ ਮੈਸੇਜ ਆਏ, ਫੋਨ ਆਏ ਕਿ ਸਾਡੇ ਘਰੇ ਲੜਾਈ ਖਤਮ ਹੋ ਗਈ ਹੈ?
ਦੇਖੋ, ਦੋ ਚੀਜ਼ਾਂ ਨੇ ਜੀ। ਬੀਇੰਗ ਅ ਮੇਕਰ ਅਸੀਂ ਫਿਲਮ ਬਣਾਉਂਦੇ ਕਿ ਬਹੁਤ ਵਧੀਆ ਬਿਜ਼ਨਸ ਕਰੇ, ਪੈਸਾ ਕਮਾ ਕੇ ਦੇਵੇ, ਲੇਕਿਨ ਸਾਨੂੰ ਉਹ ਤੋਂ ਵੱਧ ਮਜ਼ਾ ਉਦੋਂ ਆਉਂਦਾ ਜਦੋਂ ਸਾਨੂੰ ਤਾਰੀਫ ਸੁਣਨ ਨੂੰ ਮਿਲਦੀ ਹੈ, ਐਪਰੀਸ਼ੀਏਸ਼ਨ ਮਿਲਦਾ।
ਜੀ।
ਸੋ ਉਹ ਇੱਕ ਪੈਸਾ ਤੁਹਾਨੂੰ ਬਾਹਰੀ ਕੱਪੜਿਆਂ ਨੂੰ, ਗੱਡੀਆਂ ਨੂੰ ਸਕੂਨ ਦੇ ਸਕਦਾ, ਲੇਕਿਨ ਇੱਦਾਂ ਦੇ ਐਪਰੀਸ਼ੀਏਸ਼ਨ ਤੁਹਾਨੂੰ ਅੰਦਰ ਆਤਮਾ ਨੂੰ ਸਕੂਨ ਦਿੰਦੇ ਨੇ।
ਜੀ।
ਸੋ ਉਹ ਇੱਕ ਇਨਰ ਫੀਲਿੰਗ ਹੈ, ਇਨਰ ਜਿਹੜੀ ਹੰਗਰੀਨੈਸ ਹੈ ਉਹਨੂੰ ਫੁੱਲਫਿਲ ਕਰਦੀ ਹੈ। ਸੋ ਬਹੁਤ ਚੰਗਾ ਲੱਗਦਾ ਇੱਦਾਂ ਸੁਣ ਸੁਣਨ ਨੂੰ ਮਿਲਦਾ ਜਦੋਂ।
ਜੀ। ਜੀ।
ਤਾਂ ਹਰ ਘਰ ਦੇ ਵਿੱਚ ਸੱਸ ਨੂੰਹ ਦੇ ਵਿੱਚ ਨੋਕ ਝੋਕ ਹੁੰਦੀ ਹੈ ਨਾ, ਪਰ ਕਈ ਵਾਰ ਇਹ ਨੋਕ ਝੋਕ ਬਹੁਤ ਹੱਦ ਤੋਂ ਵੱਧ ਜ਼ਿਆਦਾ ਵੱਧ ਜਾਂਦੀ ਹੈ ਨਾ, ਲੜਾਈ ਝਗੜੇ ਹੁੰਦੇ, ਘਰ ਛੱਡਣ ਛਡਾਉਣ ਦੀਆਂ ਗੱਲਾਂ ਆ ਜਾਂਦੀਆਂ ਨੇ। ਅ, ਉਹਨਾਂ ਸੱਸ ਨੂੰਹ ਨੂੰ ਕੁਝ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੁੰਦੀ ਕਿ ਥੋੜ੍ਹਾ ਪੇਸ਼ੈਂਸ ਰੱਖੋ, ਨੂੰਹ ਨੂੰ ਵੀ ਥੋੜ੍ਹਾ ਜਿਹਾ ਵਕਤ ਦਿਓ ਅਤੇ ਨੂੰਹ ਵੀ ਸੱਸ ਨੂੰ ਥੋੜ੍ਹਾ ਜਿਹਾ ਸਮਝੇ ਤਾਂ ਕਿ ਇਹ ਪ੍ਰੋਬਲਮਸ ਜਿਹੜੀਆਂ ਨਾ ਹੋਣ।
ਜੀ। ਹੁਣ ਤਾਂ ਵੈਸੇ ਕਹਿੰਦੇ ਆ ਵੀ ਸੱਸਾਂ ਮਾਡਰਨ ਹੋ ਗਈਆਂ, ਹੁਣ ਤਾਂ ਉਹ ਆਪ ਹੀ ਕਹਿਣ ਲੱਗ ਜਾਂਦੇ ਨੇ ਵੀ ਆ ਜਾ ਰੀਲ ਬਣਾ ਲਈਏ, ਫਟਾਫਟ ਕੰਮ ਕਰ ਲਾ।
ਹਾਂ, ਬਿਲਕੁਲ ਵਧੀਆ ਗੱਲ ਵੀ ਆ, ਜੇ ਰੀਲਾਂ ਬਣਾ ਕੇ ਤੁਹਾਡੇ ਰਿਸ਼ਤੇ ਸੁਧਰਦੇ ਤਾਂ ਜ਼ਰੂਰ ਬਣਾਉਣੀਆਂ ਚਾਹੀਦੀਆਂ।
ਜੀ। ਤੁਸੀਂ ਰੀਲਾਂ ਬਣਾਉਂਦੇ ਹੋ?
ਬਣਾਉਂਦੀ ਹਾਂ ਬਿਲਕੁਲ।
ਕਦੇ ਕਿਸੇ ਨੇ ਰੋਕਿਆ? ਕਦੇ ਸਾਸੂ ਮਾਂ ਨੇ ਰੋਕਿਆ?
ਨਹੀਂ, ਬਿਲਕੁਲ ਵੀ ਨਹੀਂ, ਕਦੇ ਵੀ ਨਹੀਂ।
ਕਦੇ ਉਹਨਾਂ ਨਾਲ ਬਣਾਈ ਹੈ?
ਮੈਨੂੰ ਅੱਜ ਆਈਡੀਆ ਆਇਆ, ਬਣਾਵਾਂਗੀ ਹੁਣ। ਉਹਨਾਂ ਨਾਲ ਨਹੀਂ ਮੈਂ ਕਦੇ ਬਣਾਈ, ਬਟ ਹਾਂ, ਹੁਣ ਤੁਹਾਡੇ ਕੁਐਸਚਨ ਤੋਂ ਬਾਅਦ ਜ਼ਰੂਰ ਬਣਾਉਂਗੀ।
ਜੀ, ਤੇ ਫਿਰ ਮੈਨੂੰ ਸੈਂਡ ਜ਼ਰੂਰ ਕਰਨਾ।
ਹਾਂ, ਬਿਲਕੁਲ ਬਿਲਕੁਲ, ਪੱਕਾ।
ਅ, ਤਾਂ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਫਿਲਮ ਬਾਰੇ?
ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿਵੇਂ ਤੁਸੀਂ ਸਾਡੀ ਫਿਲਮ ਨੀ ਮੈਂ ਸੱਸ ਕੁੱਟਣੀ ਵਨ ਨੂੰ ਇੰਨਾ ਸਾਰਾ ਪਿਆਰ ਦਿੱਤਾ, ਬੇਸ਼ੁਮਾਰ ਮੁਹੱਬਤ ਮਿਲੀ ਸਾਨੂੰ ਸਾਨੂੰ ਤੁਹਾਡੇ ਵੱਲੋਂ, ਉੱਦਾਂ ਹੀ ਤੁਸੀਂ ਪਾਰਟ ਟੂ ਨੂੰ ਵੀ ਸਪੋਰਟ ਕਰੋ ਐਂਡ ਸੱਤ ਜੂਨ ਨੂੰ ਸਾਡੀ ਫਿਲਮ ਰਿਲੀਜ਼ ਹੋ ਰਹੀ ਹੈ, ਜਾ ਕੇ ਥੀਏਟਰਸ 'ਚ ਆਪਣੀ ਫੈਮਿਲੀ ਐਂਡ ਫਰੈਂਡਸ ਦੇ ਨਾਲ ਦੇਖੋ, ਤੁਹਾਨੂੰ ਪੱਕਾ ਅਸੀਂ ਪੂਰਾ ਐਂਟਰਟੇਨ ਕਰਾਂਗੇ।
ਜੀ। ਸਰ, ਅਸੀਂ ਟ੍ਰੇਲਰ ਦੇਖਿਆ, ਟ੍ਰੇਲਰ ਦੇਖਦੇ ਹੀ ਲੱਗਦਾ ਹੈ ਕਿ ਸੱਤ ਜੂਨ ਨੂੰ ਧਮਾਕਾ ਹੋ ਜਾਊਗਾ। ਤੁਸੀਂ ਕੋਈ ਕਸਰ ਨਹੀਂ ਛੱਡੀ ਹੈ। ਇਹ ਫਿਲਮ ਆਉਣ ਤੋਂ ਬਾਅਦ ਫਿਰ ਤੁਸੀਂ ਨੀ ਮੈਂ ਸੱਸ ਕੁੱਟਣੀ ਥ੍ਰੀ ਕਦੋਂ ਲੈ ਕੇ ਆਉਂਗੇ?
ਨੀ ਮੈਂ ਸੱਸ ਕੁੱਟਣੀ ਥ੍ਰੀ ਜੀ, ਵਾਹਿਗੁਰੂ ਕਿਰਪਾ ਕਰੂਗਾ ਜੀ ਸੱਤ ਜੂਨ ਨੂੰ, ਤੇ ਜਲਦੀ ਦੋ ਹਜ਼ਾਰ ਪੱਚੀ ਦੇ ਵਿੱਚ ਅਸੀਂ ਫਿਰ ਤੋਂ ਆਉਂਦੇ ਹਾਂ ਸੱਸ ਕੁੱਟਣੀ ਥ੍ਰੀ ਲੈ ਕੇ।
ਜੀ।
ਅਸੀਂ ਤਾਂ ਸੱਸ ਕੁੱਟਣੀ ਫੋਰ, ਫਾਈਵ, ਸਿਕਸ, ਸੈਵਨ, ਏਟ। ਹੁਣ ਅੱਜ ਤੁਸੀਂ ਬੈਠੇ ਹੋ, ਕੱਲ੍ਹ ਨੂੰ ਤੁਹਾਡੇ ਜਵਾਕ ਇੱਥੇ ਬੈਠੇ ਹੋਣਗੇ, ਉਦੋਂ ਨੂੰ ਨੀ ਮੈਨੂੰ ਸੱਸ ਕੁੱਟਣੀ ਪਤਾ ਨਹੀਂ ਚਾਲੀ ਪੰਜਾਹ ਕਿਹੜਾ ਨੰਬਰ ਚੱਲ ਰਿਹਾ ਹੋਣਾ।
ਇਹ ਸੀਰੀਜ਼ ਚੱਲ ਰਹੀ ਹੋਏਗੀ ਉਦੋਂ ਵੀ।
ਫਿਰ ਮੈਨੂੰ ਵੀ ਕਹਿਣਾ ਪੈਣਾ ਕਿ ਜਦੋਂ ਸੱਸ ਕੁੱਟਣੀ ਟੂ ਆਈ ਸੀਗੀ, ਉਦੋਂ ਮੈਂ ਬੈਠੀ ਸੀਗੀ ਇਹਨਾਂ ਨਾਲ।
ਮੈਂ ਬੈਠੀ ਸੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਬਸ ਲਾਸਟ 'ਚ ਮੈਂ ਇਹੀ ਅਪੀਲ ਕਰੂੰਗਾ ਜੀ, ਇੰਟਰਵਿਊ ਖਤਮ ਹੁੰਦੇ ਹੀ, ਕਿ ਸੱਸ ਕੁੱਟਣੀ ਟੂ ਜ਼ਰੂਰ ਦੇਖੋ ਸੱਤ ਜੂਨ ਨੂੰ ਜਾ ਕੇ ਸਿਨੇਮਾ ਘਰਾਂ 'ਚ।
ਜੀ। ਮੈਮ, ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਇਹੀ ਕਿ ਅਸੀਂ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਔਰ ਫਿਲਮ 'ਚ ਬਹੁਤ ਮਸਾਲੇ ਨੇ, ਤੁਹਾਨੂੰ ਸਾਰਿਆਂ ਨੂੰ ਬਹੁਤ ਅੱਛੇ ਲੱਗਣਗੇ। ਹੁਣ ਤੁਸੀਂ ਵਿਹਲੇ ਵੀ ਹੋ, ਛੁੱਟੀਆਂ ਵੀ ਹੋ ਚੱਲੀਆਂ, ਪੇਪਰ ਵੀ ਮੁੱਕ ਚੱਲੇ, ਆ ਜਾਓ ਫਿਰ ਸਿਨੇਮਾ ਘਰਾਂ ਦੇ ਵਿੱਚ। ਮਿਲਦੇ ਹਾਂ ਜੀ ਸੱਤ ਜੂਨ ਨੂੰ।
ਜੀ। ਅ, ਤਾਂ ਇਹ ਸਨ ਸਾਡੇ ਨਾਲ ਫਿਲਮ ਦੇ star cast Tanvi ma'am, Anita ma'am ਤੇ ਮੋਹਿਤ ਸਰ, ਅ, ਜਿਨ੍ਹਾਂ ਦੇ ਵੱਲੋਂ ਫਿਲਮ ਬਾਰੇ ਦੱਸਿਆ ਗਿਆ। ਤੇ ਸੱਤ ਜੂਨ ਨੂੰ ਤੁਸੀਂ ਜ਼ਰੂਰ ਦੇਖਣ ਜਾਓ, ਕਿਉਂਕਿ ਅਸੀਂ ਟ੍ਰੇਲਰ ਦੇਖ ਚੁੱਕੇ ਹਾਂ, ਬਹੁਤ ਮਜ਼ਾ ਤੁਹਾਨੂੰ ਆਉਣ ਵਾਲਾ ਤੇ ਜੇਕਰ ਜਿੰਨੇ ਪੈਸੇ ਤੁਸੀਂ ਟਿਕਟ ਦੇ ਲਾਓਗੇ, ਉਸ ਤੋਂ ਵੱਧ ਹੀ ਤੁਹਾਨੂੰ ਵਸੂਲ ਹੋਣਗੇ। Sky News Punjab ਦੇ ਲਈ ਕੈਮਰਾਮੈਨ ਅੰਕਿਤ ਦੇ ਨਾਲ ਮੈਂ ਮੀਨਾਕਸ਼ੀ ਧਾਰੀਵਾਲ।